はい。 ਆ ਲੋ ਵੀ ਗਨ ਉਹ ਪੂਰੀ ਕਰ ਉਹ ਆ ਗਿਆ ਹੱਥ ਚੁੱਕਦਾ ਉਹ ਨਹੀਂ ਕਿਹੜਾ ਕਰਾਉਣ ਕੌਣ ਜੇ ਨਾ ਆਉਂਦੇ ਕੋੜਾ ਗੰਦ ਸਿਰਨਾਂ ਕਰਦੇ ਹਾਂਜੀ ਬਜੀ ਬਾਜੋ ਜਿੱਕੇ ਸਪਾਈਟ ਜਨਾ ਕਰ ਲਿਓ ਦੋ ਪਿਸਤਲ ਤੇ ਇੱਕ ਪਿਸਤਲ ਦਾ ਫੈਕਟਰੀਰ ਇੱਥੇ ਇੱਕ ਬੇਕਾ ਨਹੀਂ ਚਾਹ ਜਾਨੂੰ ਮੈਨੂੰ ਨਹੀਂ ਪਤਾ ਹੁੰਦਾ ਯਾਰ ਮੈਨੂੰ ਨਹੀਂ ਪਤਾ ਯਾਰ ਨਾ ਸੈਂਟਰ ਤੇ ਕਿਤੇ ਮੱਲੀ ਗਾਣਾ ਯਾਰ ਦੇਖਣ ਨੂੰ ਦੇਖਣ ਨੂੰ ਕਿੱਥੇ ਰਹੋ ਤਾਂ ਪਤਾ ਆਇਆ ਬੰਦਸਾ ਸਾਹਿਬ ਨੂੰ ਖਾਇਦ ਬਸ ਵੇਟ ਵੇਟ ਦੀ ਸਿਟੀ ਨੂੰ ਪਾਣੀ ਗੇਟ ਮੁਲਤਾਨੀ ਪਾਣੀ ਗੇਟ ਮੁਲਤਾਨੀ ਚਲ ਕਰਾ ਸਰ ਇਹ ਜਿਹੜੇ ਵੈਪਨ ਹੈ ਕਿੰਨੇ ਵੈਪਨ ਫੜੇ ਕਿੰਨੇ ਬੰਦੇ ਕਾਬੂ ਕੀਤੇ ਗਏ ਹੈ ਇਹ ਵੈਪਨ ਕਿੱਥੇ ਜਾ ਰਹੇ ਸੀ ਉਹ ਕੀ ਹੈਗਾ ਸਰ ਸਾਰਾ ਮਾਮਲਾ ਮਾਨ ਜੋ ਕੇ ਸਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਵੱਲੋਂ ਜਿਹੜੀ ਵਿਸ਼ੇਸ਼ ਮੁਹਿਮ ਚਲਾਈ ਗਈ ਹੈ ਜਿਹੜੇ ਮਾਰੇ ਅਨਸਰਾਂ ਹੈਗੇ ਉਸ ਵਿੱਚ ਡੀਐਸਪੀ ਡੀ ਸ੍ਰੀ ਬਰਕਰਾਰ ਜੀ ਤੇ ਸੇ ਇੰਚਾ ਸ੍ਰੀ ਮੋਹਿਤ ਜੀ ਦੇ 3 ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦ 2 ਪਿਸਟਲ ਬੱਤੀ ਬੋਰ ਤੇ ਇੱਕ ਪਿਸਟਲ ਜਿਹੜਾ ਹੈਗਾ ਬਰੇਟਾ ਪਿਸਟਲ ਇਟਲੀ 9mm ਦਾ ਨਾਲ ਜਿੰਦਾ ਰੋਂਦ ਵੀ ਸੀ ਉਹਦੇ ਨਾਲ ਜਿਹੜੇ ਹੈਗੇ 4 ਬਾੜੇ ਅਨਸਰ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਨਾਮ ਹੈਗੇ ਸੁਖਪ੍ਰੀਤ ਇਕਬਾਲ ਮੇਵਾ ਤੇ ਲਖਪ੍ਰੀਤ ਇਹਨਾਂ ਤੇ ਪਹਿਲੇ ਵੀ ਵਾਵਾ ਸੈਕਸ਼ਨਾਂ ਵਿੱਚ ਪਹਿਲੇ ਵੀ ਇਹਨਾਂ ਤੇ ਅਡਟ ਪਰਚੇ ਦਰਜ ਨੇ ਨਾਲ ਇਸੇ ਸਾਲ ਇੱਕ 88/24 ਮਖੂਦਾ ਮੁਕਦਮਾ ਸੀਗਾ 307 ਜਾਂ 109 BNS ਦਾ ਉਹ ਵੀ ਨਾ ਤੇ ਦਰਸੀ ਤੇ ਇਹਦੇ ਖਿਲਾਫ ਜਿਹੜਾ ਹੈਗਾ ਤਲਵੰਡੀ ਭਾਈ ਥਾਣੇ ਵਿੱਚ ਮੁਕੱਦਮਾ ਨੰਬਰ 42 25 ਆਮ ਸੈਕਟ ਦੇ ਤਹਿਤ ਦਰਜ ਕੀਤਾ ਗਿਆ ਹੁਣ ਤਫਤੀਸ਼ ਹੋ ਰਹੀ ਹੈ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਹੈ ਇਹ ਜਿਹੜੇ ਹਥਿਆਰ ਹੈਗੇ ਨਜਾਇਜ਼ ਕਿੱਥੋਂ ਲੈ ਕੇ ਆਏ ਸੀ ਤੇ ਹੁਣ ਇਹ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਿਰ ਰੈ ਸੀ ਸਰ ਕਿੱਥੇ ਰਹਿਣਾ ਹੈ ਆ ਜਿਹੜਾ ਹੈਗਾ ਸਖਪ੍ਰੀਤ ਜਿਹੜਾ ਹੈਗਾ ਉਹ ਰਹਿਣ ਵਾਲਾ ਹੈਗਾ ਬਸਤੀ ਮਾਛਿਆ ਵਾਲਾ ਦਾ ਜਿਹੜਾ ਇਕਬਾਲ ਹੈਗਾ ਉਹ ਸੱਤੂ ਵਾਲਾ थाना सदर ਜੀਰਾ ਦਾ ਜਿਹੜਾ ਮੇਵਾ ਸਿੰਘ ਹੈ ਉਹ ਮੱਖੂ ਰੋਡ ਜੀਰਾ थाना ਸਿਟੀ ਜੀਰਾ ਦਾ ਜਿਹੜਾ ਲਖਪ੍ਰੀਤ ਹੈਗਾ ਉਹ ਵਾਸੀ ਕਿਸਨ ਦੀ ਹੱਟੀ ਵਾਲੀ ਗਲੀ ਬਸਤੀ ਮਾਛਿਆ ਵਾਲੀ ਜੀਰਾ ਦੇ ਰਹਿਣ ਵਾਲਾ ਹੈ ਕਿਸ ਤਰ੍ਹਾਂ ਦੀ ਬਾਗ ਆਪਣਾ ਇਨਜਾਮ ਇਹ ਤੋਂ ਦੇਖੋ ਹੁਣ ਪੁਲਿਸ ਰਿਮਾਂਡ ਲਿੱਤਾ ਗਿਆ ਹੁਣ ਤਫ਼ਤੀਸ਼ ਚੱਲ ਰਹੀ ਹੈ ਡੂੰਗਾਈ ਨਾਲ ਪੁੱਛਿਸ਼ ਕੀਤੀ ਜਾਊਗੀ ਫਿਰ ਤੁਹਾਨੂੰ ਜਿਹੜਾ ਹੈਗਾ ਅਸੀਂ ਦੱਸ ਸਕਦੇ ਹੈ ਇਹਨਾਂ ਨੇ ਪਹਿਲਾਂ ਵੀ ਮੁਕਦਮੇ ਕਰਜੋ ਇਹਨਾਂ ਤੋਂ ਪਹਿਲਾਂ ਵੀ ਬਾਬਾ ਮੁਕਦਮੇ ਦਰਜ ਹੈ ਜਿਹੜਾ ਸਖਰਿਤ ਹੈ ਉਸਤੇ ਪਹਿਲੇ 6 ਮੁਕਦਮੇ ਦਰਜ ਹੈ ਐਨਡੀਪੀਐਸ ਦੇ ਵੀ ਖੋ ਦੇ ਵੀ ਤੇ 307 ਦੇ ਵੀ ਜਿਹੜਾ ਇਕਬਾਲ ਹੈ ਉਸਤੇ ਪਹਿਲਾ 2 ਮੁਕਦਮਾ ਦਰਜ ਹੈ ਐਨਡੀਪੀਐਸ ਦਾ ਤੇ 307 ਦਾ ਹਾਂਜੀ ਸਰ ਜਿਹੜੇ ਵੈਪਨ ਹੈਗੇ ਆ ਇਹ ਕਿੱਥੋਂ ਲੈ ਕੇ ਆਂਦੇ ਸੀਗੇ ਔਰ ਇਸ ਵੈਪਨ ਨਾਲ ਕੀ ਵਾਰਦਾ ਜਿਹੜੀ ਆ ਉਹ ਹੋਣੀ ਸੀ ਇਹਦੇ ਬਾਰੇ ਬਾਲ ਹਜੇ ਤਫ਼ਤੀਸ਼ ਚੱਲ ਰਹੀ ਹੈ ਪੁਲਿਸ ਰਿਮਾਂਡ ਲਿੱਤਾ ਗਿਆ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਬਟ ਜਿਹੜੇ ਹੈਗੇ ਵੈਪਨ ਹੈ ਉਹ ਨਜਾਇਜ਼ ਨੇ 32 ਬੋਰ ਦੇ 2 ਪਿਸਟਲ ਨੇ ਤੇ ਇੱਕ ਪਿਸਟਲ ਜਿਹੜਾ ਮਾਰਕਾ ਪਿਟੇਰੋ ਬਰੇਟਾ ਇਟਲੀ ਦਾ ਮੈਡ ਇਨ ਲੱਗਦਾ ਹੈ ਜਾਂ ਇੰਪੋਰਟਡ ਜਾ ਲੱਗਦਾ ਹੈ ਇਹਦੀ ਪੂਰੀ ਡੂੰਘਾਈ ਨਾਲ ਤਫ਼ਤੀਸ਼ ਚੱਲ ਰਹੀ ਹੈ ਇਹ ਇੰਪੋਰਟਡ ਵੈਪਨ ਕਿੱਥੋਂ ਲਿਕੇ ਆਏ ਸੀ ਤੇ ਹੁਣ ਕਿਹੜੀ ਵਾਰਦਾਤ ਦੇਣਾ ਚਾਹੀਦਾ ਹੈ ਇਹਨਾਂ ਦੇ ਮਗਰਕੌਣ ਹੈਗਾ ਜੀ ਇਸ ਦੇ ਬਾਰੇ ਪਤਾ ਲੱਗ ਪਾ ਰਿਹਾ ਹੈਗਾ ਕਿ ਇਹਨਾਂ ਦੇ ਮਗਰ ਕਿੰਨਾ ਚੱਲ ਰਿਹਾ ਦੁਬਾਰਾ ਹੈ ਇਹ ਮੇਨਸ ਹੈਗੇ ਨੇ ਹੁਣ ਡੂੰਘਾਈ ਨਾਲ ਪੁੱਛਗੀ ਚੱਲ ਰਹੀ ਹੈ ਅਸੀਂ ਆ ਵੀ ਪਰਦਾ ਫਾਸ਼ ਕਰਾਂਗੇ ਕਿ ਇਹ ਕੱਲਾ ਗੈਂਗ ਸੀ ਜਾਂ ਇਹਦੇ ਪਿੱਛੇ ਹੋਰ ਵੀ ਕੋਈ ਸਰਗਣਾ ਸੀ ਜਾਂ ਹੋਰ ਵੀ ਕੋਈ ਮਾਸਟਰਮਾਈਂਡ ਸੀ ਇਹਦੇ ਪਿੱਛੇ ਇਹ ਤਫ਼ਤੀਸ਼ ਦੌਰਾਨ ਇਹ ਗੱਲ ਸਾਹਮਣੇ ਆਊਗੀ ਸਰ ਵੈਪਨ ਦੇ ਬਗੈਰ ਹੋਰ ਵੀ ਵੈਪਨ ਕੇ ਅਲਾਵਾ ਜਿਹੜਾ ਹੈਗਾ ਇੱਕ ਕਾਰ I20 ਬਰਾਮਦ ਹੋਈ ਹੈ ਨਾਲ ਜਿੰਦਾ ਰੌਂਦ ਵੀ ਬਰਾਮਦ ਹੋਏ ਨੇ ਕਿੰਨੇ ਦੋਸ਼ੀ ਟੋਟਲ 4 ਦੋਸ਼ੀ ਬਰਾਮਦ